ਕਿ ਪੈਸਾ ਪ੍ਰਧਾਨ ਹੋ ਗਿਆ। ਝੂਠ ਦੀ ਅੱਗ ਜਿਹੜੀ ਹੈ ਸਾਰੀ ਦੁਨੀਆ ਵਿੱਚ ਵਰਸ ਰਹੀ ਹੈ।
ਜਿਹੜੇ ਆਪਣੀ ਜੰਮਣ ਭੌਂ ਛੱਡ ਕੇ ਵਿਦੇਸ਼ ਵੱਲ ਤੁਰੇ ਨੇ ਪੜ੍ਹਨ ਦੇ ਲਈ, ਲਿਖਣ ਦੇ ਲਈ, ਰੁਜ਼ਗਾਰ ਦੀ ਖਾਤਰ, ਚੁਣੌਤੀਆਂ ਕੀ ਕੀ ਨੇ?
ਉੱਥੇ ਕਿਹੜੀ ਐਡੀ ਵੱਡੀ ਕੋਈ ਖਾਸ ਚੀਜ਼ ਲੱਗੀ ਹੋਈ ਹੈ ਜਿੱਥੇ ਤੁਸੀਂ ਡਾਂਗ ਮਾਰੋਗੇ ਤੇ ਦਰਖਤ ਥੱਲੇ ਖਲੋ ਜਾਓਗੇ ਤੇ ਡਾਲਰ ਗਿਰਨੇ ਸ਼ੁਰੂ ਹੋ ਜਾਣਗੇ? ਉੱਥੇ ਸਾਡੇ ਲੋਕ ਉਸੇ ਤਰ੍ਹਾਂ ਹੀ ਰਹਿੰਦੇ ਨੇ ਜਿਵੇਂ ਪੰਜਾਬ ਵਿੱਚ ਆ ਕੇ ਪੂਰਬੀਏ ਰਹਿੰਦੇ ਨੇ, ਬਾਰਾਂ ਬਾਰਾਂ ਪੂਰਬੀਏ ਤੇਰਾਂ ਚੁੱਲ੍ਹੇ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਤੂੰ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਮੈਨੂੰ ਆਪਣੇ ਪੰਜਾਬ ਦੀ ਖਿੱਚ ਹੈ, ਭਾਵੇਂ ਕਿਸੇ ਨੂੰ ਇਹ ਗੱਲ ਚੰਗੀ ਲੱਗੇ ਜਾਂ ਨਾ ਲੱਗੇ, ਲੇਕਿਨ ਮੈਨੂੰ ਖਿੱਚ ਹੈ।
ਬੱਚਿਆਂ ਨੇ ਤੇ ਦੁਖੀ ਮਨ ਨਾਲ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਅਸੀਂ ਜਿੰਨੇ ਮਰਜ਼ੀ ਔਖੇ ਹੋ ਜਾਈਏ, ਸਰੀਰ ਨੂੰ ਚੂਰੋ ਚੂਰ ਕਰ ਲਈਏ, ਪਰ ਘੱਟੋ ਘੱਟ ਇੱਥੇ ਜਿਹੜੇ ਸੰਤਾਪ ਜੇ ਹੰਢਾ ਰਹੇ ਹਾਂ, ਗਰੀਬੀ 'ਚ ਜੰਮਦੇ ਹਾਂ, ਗਰੀਬੀ 'ਚ ਮਰ ਜਾਂਦੇ ਹਾਂ, ਕੀ ਪਤਾ ਉਹੀ ਤਕਦੀਰ ਬਦਲਦੀ ਹੈ ਉੱਥੇ ਜਾ ਕੇ ਆਪਣੀ ਮਿਹਨਤ ਦੇ ਨਾਲ।
ਜਦੋਂ ਉਹ ਉੱਥੇ ਵਿਦੇਸ਼ ਦੀ ਧਰਤੀ ਤੇ ਪੈਰ ਰੱਖਦੇ ਨੇ ਤੇ ਪਤਾ ਲੱਗ ਜਾਂਦਾ ਕਿ ਆਟੇ ਲੂਣ ਦਾ ਭਾਅ ਕੀ ਹੈ।
ਕੀ ਵਿਦੇਸ਼ਾਂ 'ਚ ਜਿਹੜੇ ਸੁਪਨੇ ਪੂਰੇ ਕਰਨ ਦੇ ਲਈ ਉਡਾਰੀ ਭਰਦੇ ਆ ਇੱਥੋਂ ਜਿਹੜੇ ਬੱਚੇ, ਉਹ ਸੁਪਨੇ ਇਸੇ ਜਿੱਥੇ ਜੰਮਦੇ ਆ ਉੱਥੇ ਪੂਰੇ ਹੋ ਸਕਦੇ ਆ ਅੱਜ ਦੀ ਘੜੀ 'ਚ?
ਮੈਂ ਇੱਥੇ ਪੂਰੇ ਹੁੰਦੇ ਦੇਖੇ ਆ। ਕੀ ਉੱਥੇ ਡਰੱਗ ਨਹੀਂ? ਕੀ ਉੱਥੇ ਗੈਂਗ ਵਾਰਸ ਨਹੀਂ? ਜੇ ਇੱਥੇ ਨੇ ਤੇ ਉੱਥੇ ਵੀ ਨੇ। ਅੱਜ ਜੇ ਇਹ ਰੁਝਾਨ ਵਧਿਆ ਸਾਡੇ ਬੱਚਿਆਂ ਦਾ ਵਿਦੇਸ਼ਾਂ ਨੂੰ ਉਡਾਰੀਆਂ ਲਾਉਣ ਦਾ, ਤੇ ਸਰਕਾਰਾਂ ਇਹਨਾਂ ਨੂੰ ਬਲੈਕਮੇਲ ਕਰ ਰਹੀਆਂ ਇਸ ਵੇਲੇ ਸਾਡੇ ਬੱਚਿਆਂ ਨੂੰ। ਫੀਸਾਂ ਵਧਾ ਰਹੀਆਂ, ਰੈਂਟਲ ਵੱਧ ਗਈ ਹੈ, ਪ੍ਰਾਪਰਟੀਆਂ ਦੀ ਕੀਮਤ ਵੱਧ ਗਈ ਹੈ, ਚਾਰ ਗੁਣਾ ਵੱਧ ਗਈ ਹੈ। ਜਿਹਦੇ ਉੱਤੇ ਤੁਸੀਂ ਝੁੱਗੀ ਝੌਂਪੜੀ ਘਰ ਮਹਿਲ ਜੋ ਵੀ ਉਸਾਰਿਆ ਤੁਹਾਡਾ ਆਪਣਾ ਹੈ। ਉੱਥੇ ਸਿਰਫ ਘਰ ਹੀ ਤੁਹਾਡੇ ਨਾਂ ਤੇ ਹੈ, ਜ਼ਮੀਨ ਕੋਈ ਨਹੀਂ, ਉਹ ਲੀਜ਼ ਤੇ ਹੈ। ਸਾਡੇ ਦੇਸ਼ ਦੀ ਸਰਕਾਰ ਜਿਹੜੀ ਹੈ ਇਸ ਫਰੰਟ ਤੇ ਪੂਰੀ ਤਰ੍ਹਾਂ ਨਾਕਾਮਯਾਬ ਹੈ। ਪਿਤਾ ਪੁਰਖੀ ਕਮਾਈ ਜਿਹੜੀ ਹੈ ਡਾਲਰਾਂ ਵਿੱਚ ਕਨਵਰਟ ਹੋ ਕੇ ਉੱਧਰ ਜਾ ਰਹੀ ਹੈ, ਉਸ ਨੂੰ ਸਾਡੀ ਸਰਕਾਰ ਨਹੀਂ ਥੰਮਣ ਪਾ ਸਕੀ, ਥੰਮ ਨਹੀਂ ਸਕੀ।
ਜਿਹੜੀ ਇੱਥੋਂ ਦੇ ਲੀਡਰ ਇੱਕ ਸੁਪਨਾ ਦੇਖੀ ਬੈਠੇ ਆ ਕਿ ਵਿਦੇਸ਼ਾਂ ਵਾਲੇ ਤੇ ਇੱਧਰ ਆਇਆ ਕਰਨਗੇ ਰੁਜ਼ਗਾਰ ਦੀ ਖਾਤਰ, ਕੰਮ ਦੀ ਖਾਤਰ, ਉਹ ਦਿਨ ਕਦੋਂ ਪੂਰਾ ਹੋ ਸਕਦਾ ਤੁਹਾਡੇ ਹਿਸਾਬ ਨਾਲ? ਤੁਹਾਡਾ ਤਜਰਬਾ ਕੀ ਕਹਿੰਦਾ? ਗੱਲ ਕਰਾਂਗੇ ਇੱਕ ਬੜੇ ਅਹਿਮ ਵਿਸ਼ੇ ਦੇ ਉੱਤੇ ਜਿਹੜਾ ਕਿ ਸਾਡੇ ਬੱਚਿਆਂ ਨਾਲ, ਭੈਣਾਂ ਭਰਾਵਾਂ ਨਾਲ ਜੁੜਿਆ, ਖਾਸ ਕਰਕੇ ਉਹਨਾਂ ਨਾਲ ਜਿਹੜੇ ਆਪਣੀ ਜੰਮਣ ਭੌਂ ਛੱਡ ਕੇ ਵਿਦੇਸ਼ ਵੱਲ ਤੁਰੇ ਨੇ ਪੜ੍ਹਨ ਦੇ ਲਈ, ਲਿਖਣ ਦੇ ਲਈ, ਰੁਜ਼ਗਾਰ ਦੀ ਖਾਤਰ। ਹੋਰ ਵੀ ਕਈ ਮਜਬੂਰੀਆਂ ਹੋ ਸਕਦੀਆਂ ਨੇ, ਕਈਆਂ ਦਾ ਸ਼ੌਕ ਵੀ ਹੋ ਸਕਦਾ ਹੈ, ਪਰ ਇਸ ਦੇ ਉੱਤੇ ਗੱਲ ਕਰਾਂਗੇ ਕਿ ਚੁਣੌਤੀਆਂ ਕੀ ਕੀ ਨੇ। ਹਾਲ ਦੀ ਘੜੀ ਦੇ ਵਿੱਚ ਕਈ ਦੇਸ਼ਾਂ ਨੇ ਮੋਟੀਆਂ ਫੀਸੀਆਂ ਫੀਸਾਂ ਨੇ ਜਿਹੜੀਆਂ ਉਹ ਵੀ ਵਸੂਲਣੀਆਂ ਸ਼ੁਰੂ ਕਰ ਦਿੱਤੀਆਂ ਨੇ, ਵਾਧੇ ਕਰਨੇ ਸ਼ੁਰੂ ਕਰ ਦਿੱਤੇ ਨੇ, ਖਾਸ ਕਰਕੇ ਜਿਹੜੇ ਨਵੇਂ ਵਿਦਿਆਰਥੀ ਉਸ ਪਾਸੇ ਵੱਲ ਨੂੰ ਰੁਖ ਕਰਨਗੇ। ਇਸ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇਸ ਵਕਤ ਜਿਹੜੇ ਕਿ ਵਿਦੇਸ਼ੀ ਫੇਰੀਆਂ ਵੀ ਲਾਉਂਦੇ ਨੇ, ਉਸ ਦਾ ਵੀ ਤਜਰਬਾ ਰੱਖਦੇ ਨੇ, ਨਿੱਜੀ ਤੌਰ ਦੇ ਉੱਤੇ ਇਹਨਾਂ ਨੂੰ ਫੋਨ ਕਾਲਾਂ ਵੀ ਵਿਦੇਸ਼ਾਂ ਤੋਂ ਆਉਂਦੀਆਂ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੀਨੀਅਰ ਵਕੀਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਅੰਦਰ advocate Jagmohan Singh Bhatti ਸਾਹਿਬ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਐਡਵੋਕੇਟ ਸਾਹਿਬ, ਤੁਹਾਡਾ ਇੱਕ ਤਾਂ ਵਕਾਲਤ ਵਾਲਾ ਜਿਹੜਾ ਪੇਸ਼ਾ ਹੈ, ਉਸ ਦੇ ਵਿੱਚ ਕਈ ਤਰ੍ਹਾਂ ਦੇ ਤਜਰਬੇ ਤੁਸੀਂ ਆਏ ਦਿਨ ਤੁਹਾਡੇ ਕੋਲ ਆਉਂਦੇ ਰਹਿੰਦੇ ਨੇ, ਪਰ ਇੱਕ ਆ ਜਿਹੜਾ ਵਿਦੇਸ਼ੀ ਸਟੂਡੈਂਟ ਨੇ, ਵਿਦਿਆਰਥੀ ਨੇ, ਇਹਨਾਂ ਦੀ ਦੇ ਜਿਹੜੀ ਜ਼ਿੰਦਗੀ ਹੈ ਉਸ ਨੂੰ ਤੁਸੀਂ ਨੇੜਿਓਂ ਕਿਵੇਂ ਵਾਚਦੇ ਹੋ? ਖਾਸ ਕਰਕੇ ਕਈ ਤਰ੍ਹਾਂ ਦੇ ਚੈਲੰਜ ਵੀ ਆਉਣ ਲੱਗ ਗਏ।
ਮੈਂ ਕਈ ਵਿਦੇਸ਼ ਫੇਰੀਆਂ ਲਾਈਆਂ ਔਰ ਤੁਹਾਡੇ ਨਾਲ ਮੈਂ ਸਮੇਂ-ਸਮੇਂ ਤੇ ਗੱਲ ਕਰਦਾ ਰਿਹਾ ਪੰਜਾਬ ਦੇ ਡਿੱਗਦੇ ਅੱਥਰੂਆਂ ਦੀ, ਸਾਂਭੇ ਜਾਂਦੇ ਅੱਥਰੂਆਂ ਦੀ ਤੇ ਰੁਕੇ ਅੱਥਰੂਆਂ ਦੀ ਤੇ ਅੱਖਾਂ ਵਿੱਚ ਅਟਕੇ ਅੱਥਰੂਆਂ ਦੀ।
ਜੀ। ਜੀ। ਜੀ।
ਜੇ ਇਹ ਗੱਲ ਕੀਤੀ ਜਾਵੇ ਤੇ ਇਹ ਜਿਹੜੀ ਗੱਲ ਦੇ ਉੱਤੇ ਤੁਸੀਂ ਗੱਲ ਕੀਤੀ ਹੈ, ਸਾਡੇ ਬੱਚੇ ਸਾਡੇ ਬੱਚੇ ਪੰਜਾਬ ਦੇ, ਇਹ ਇੱਕ ਉਹ ਪੀੜ ਹੈ A B C channel ਦੀ ਜਿਹਨੂੰ ਤੁਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹਿਆ ਤੇ ਮੈਨੂੰ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਕੁਛ ਜੋ ਵੀ ਵਿਚਾਰ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂ।
ਜੀ।
ਅਸੀਂ ਆਪਣੇ ਪੰਜਾਬ ਦੀ ਸੁੱਖ ਮੰਗਦੇ ਹਾਂ, ਆਪਣੇ ਬੱਚਿਆਂ ਦੀ ਸੁੱਖ ਮੰਗਦੇ ਹਾਂ, ਲੇਕਿਨ ਹਾਲਾਤ ਹਾਲਾਤ ਐਸੇ ਨੇ ਕਿ ਹਾਲਾਤਾਂ ਦੀ ਵਜ੍ਹਾ ਕਰਕੇ ਭੌਂ ਬਦਲ ਜਾਂਦੀ ਹੈ, ਕਿਉਂਕਿ ਰੁਜ਼ਗਾਰ ਬਦਲ ਗਿਆ ਤੇ ਭੌਂ ਬਦਲ ਗਈ ਆਪੇ। ਕਿਸੇ ਨੇ ਕਲਕੱਤੇ ਕਰ ਲਿਆ ਰੁਜ਼ਗਾਰ, ਵਪਾਰ, ਆਰਥਿਕਤਾ ਜਿਹੜੀ ਉਹਦੀ ਕਿਸੇ ਵੇਲੇ ਜੁੜ ਗਈ ਗੁਜਰਾਤ ਦੇ ਨਾਲ, ਕਿਸੇ ਵੇਲੇ ਕਿਸੇ ਉੜੀਸਾ ਪ੍ਰਾਂਤ ਦੇ ਨਾਲ ਜੁੜ ਗਈ, ਤੇਲੰਗਾਨਾ ਦੇ ਨਾਲ ਜੁੜ ਗਈ। ਮੈਂ ਤੁਹਾਨੂੰ ਇੱਥੇ ਇੱਕ ਜ਼ਿਕਰ ਕਰਨ ਲੱਗਿਆ, ਸਾਡੇ ਬੱਚਿਆਂ ਦੀ ਮਜਬੂਰੀ ਜਿਹੜੀ ਹੈ ਸਿਰਫ ਇੱਕੋ ਹੀ ਹੈ ਕਿ ਪੰਜਾਬ ਵਿੱਚ ਨਹੀਂ ਰਹਿਣਾ ਤੇ ਅਸੀਂ ਵਿਦੇਸ਼ਾਂ ਤੇ ਜਾ ਕੇ ਸੈਟਲ ਹੋਣਾ ਹੈ, ਔਰ ਵਿਦੇਸ਼ਾਂ ਦੀ ਧਰਤੀ ਜਿਹੜੀ ਹੈ ਪਤਾ ਨਹੀਂ ਕਿੱਦਾਂ ਦੀ ਹੋਏਗੀ। ਮੈਂ ਇੱਕ ਜ਼ਿਕਰ ਕੀਤਾ ਸੀ ਤੁਹਾਡੇ ਨਾਲ ਅੱਗੇ ਵੀ, ਆਪਣੇ YouTube channel ਤੇ ਵੀ ਮੈਂ ਸਮੇਂ-ਸਮੇਂ ਤੇ ਇਹ ਗੱਲਾਂ ਪਾਉਂਦਾ ਰਹਿੰਦਾ।
ਜੀ।
Advocate Jagmohan Singh Bhatti YouTube channel ਹੈ ਮੇਰਾ, ਜਿਹਦੇ ਉੱਤੇ ਮੈਂ ਦੱਸਦਾ ਰਹਿੰਦਾ ਮੈਨੂੰ ਆਪਣੇ ਪੰਜਾਬ ਦੀ ਖਿੱਚ ਹੈ, ਭਾਵੇਂ ਕਿਸੇ ਨੂੰ ਇਹ ਗੱਲ ਚੰਗੀ ਲੱਗੇ ਜਾਂ ਨਾ ਲੱਗੇ, ਲੇਕਿਨ ਮੈਨੂੰ ਖਿੱਚ ਹੈ।
ਜੀ। ਹੂੰ।
ਦਰਦ ਦੇਖੋ, ਜੇ ਇੱਕ ਦਰਦ ਸੀ ਉੱਨੀ ਸੌ ਸੰਤਾਲੀ ਦਾ, ਅੰਮ੍ਰਿਤਾ ਪ੍ਰੀਤਮ ਪੰਜਾਬੀ ਦੀ ਮਹਾਨ ਕਵਿੱਤਰੀ, ਜਿਹਨੇ ਕਿਹਾ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਤੂੰ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਅੱਜ ਫੇਰ ਅਸੀਂ ਉੱਥੇ ਮੋੜ ਤੇ ਆ ਗਏ ਹਾਂ ਜਦੋਂ ਵਾਰਿਸ ਸ਼ਾਹ ਨੇ ਹੀਰ ਲਿਖੀ ਸੀ, ਉਹਨੇ ਇਸ਼ਾਰਾ ਅੰਮ੍ਰਿਤਾ ਪ੍ਰੀਤਮ ਨੇ ਹੀਰ ਵੱਲ ਕੀਤਾ ਸੀ ਤੇ ਉਹਨੇ ਇਹ ਕਿਹਾ, ਅੱਜ ਲੱਖਾਂ ਧੀਆਂ ਰੋ ਰਹੀਆਂ ਤੇ ਤੂੰ ਕਿੱਥੇ ਆ? ਉੱਠ ਦਰਦਮੰਦਾਂ ਦਿਆਂ ਦਰਦੀਆ, ਤੱਕ ਆਪਣਾ ਪੰਜਾਬ।
ਇਹ ਇੱਕ ਉਹ ਅੱਥਰੂ ਸਨ ਸਾਹਿਤਕਾਰੀ ਦੇ ਵਿੱਚ ਇੱਕ ਬੀਬੀ ਨੇ ਲਿਖੇ ਸੀ, ਬੀਬੀਆਂ ਦੀ ਆਵਾਜ਼ ਬਣ ਕੇ। ਅੱਜ ਬੀਬੀਆਂ ਦੀ ਆਵਾਜ਼ ਜਿਹੜੀ ਹੈ ਕਿੱਥੇ ਰਹਿ ਗਈ? ਇਹ ਇੱਕ ਸਭ ਤੋਂ ਵੱਡਾ ਆਲਮ ਹੈ। ਭਾਵੇਂ ਉਹ ਮਾਂ ਦੇ ਰੂਪ ਵਿੱਚ ਨੇ, ਭਾਵੇਂ ਉਹ ਧੀ ਹੈ, ਭਾਵੇਂ ਉਹ ਭੈਣ ਹੈ, ਭਾਵੇਂ ਉਹ ਪਤਨੀ ਹੈ, ਲੇਕਿਨ ਕਿਹਾ ਜਾਂਦਾ ਹੈ ਕਿ ਪੈਸਾ ਪ੍ਰਧਾਨ ਹੋ ਗਿਆ। ਉੱਥੇ ਜੇ ਇਹ ਗੱਲ ਕਹੀ ਜਾਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਝੂਠ ਦੀ ਅੱਗ ਜਿਹੜੀ ਹੈ ਸਾਰੀ ਦੁਨੀਆ ਵਿੱਚ ਵਰਸ ਰਹੀ ਹੈ। ਸਾਡੇ ਪੰਜਾਬ ਦੇ ਬੱਚੇ ਤਾਂ ਕੀ, ਸਾਡੇ ਭਾਰਤ ਦੇ ਬੱਚੇ ਜਿਹੜੇ ਨੇ ਜਾਂ ਚੀਨ ਤੋਂ ਬੱਚੇ ਨੇ, ਹੋਰ ਦੇਸ਼ਾਂ ਤੋਂ ਬੱਚੇ ਨੇ, ਉਹਨਾਂ ਦਾ ਰੁਖ, ਰੂਹ ਤੇ ਰੁਝਾਨ ਜਿਹੜਾ ਵਿਦੇਸ਼ਾਂ ਵੱਲ ਕਿਉਂ ਤੁਰ ਪਿਆ? ਇਹ ਇੱਕ ਬੜਾ ਵੱਡਾ ਸਵਾਲ ਹੈ। ਉੱਥੇ ਕਿਹੜੀ ਐਡੀ ਵੱਡੀ ਕੋਈ ਖਾਸ ਚੀਜ਼ ਲੱਗੀ ਹੋਈ ਹੈ ਜਿੱਥੇ ਤੁਸੀਂ ਡਾਂਗ ਮਾਰੋਗੇ ਤੇ ਦਰਖਤ ਥੱਲੇ ਖਲੋ ਜਾਓਗੇ ਤੇ ਡਾਲਰ ਗਿਰਨੇ ਸ਼ੁਰੂ ਹੋ ਜਾਣਗੇ?
ਕਈ ਕਈ ਬੱਚਿਆਂ ਨੇ ਤੇ ਦੁਖੀ ਮਨ ਨਾਲ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਅਸੀਂ ਜਿੰਨੇ ਮਰਜ਼ੀ ਔਖੇ ਹੋ ਜਾਈਏ, ਸਰੀਰ ਨੂੰ ਚੂਰੋ ਚੂਰ ਕਰ ਲਈਏ, ਪਰ ਘੱਟੋ ਘੱਟ ਇੱਥੇ ਜਿਹੜੇ ਸੰਤਾਪ ਜੇ ਹੰਢਾ ਰਹੇ ਹਾਂ, ਗਰੀਬੀ 'ਚ ਜੰਮਦੇ ਹਾਂ, ਗਰੀਬੀ 'ਚ ਮਰ ਜਾਂਦੇ ਹਾਂ, ਕੀ ਪਤਾ ਉਹੀ ਤਕਦੀਰ ਬਦਲਦੀ ਹੈ ਉੱਥੇ ਜਾ ਕੇ ਆਪਣੀ ਮਿਹਨਤ ਦੇ ਨਾਲ।
ਬਿਲਕੁਲ ਨਹੀਂ। ਦੇਖੋ, ਉਹਨਾਂ ਦੀ ਸੋਚ ਜਿਹੜੀ ਹੈ, ਜਦੋਂ ਉਹ ਉੱਥੇ ਵਿਦੇਸ਼ ਦੀ ਧਰਤੀ ਤੇ ਪੈਰ ਰੱਖਦੇ ਨੇ ਤੇ ਪਤਾ ਲੱਗ ਜਾਂਦਾ ਕਿ ਆਟੇ ਲੂਣ ਦਾ ਭਾਅ ਕੀ ਹੈ। ਉੱਥੇ ਸਾਡੇ ਲੋਕ ਉਸੇ ਤਰ੍ਹਾਂ ਹੀ ਰਹਿੰਦੇ ਨੇ ਜਿਵੇਂ ਪੰਜਾਬ ਵਿੱਚ ਆ ਕੇ ਪੂਰਬੀਏ ਰਹਿੰਦੇ ਨੇ, ਬਾਰਾਂ ਬਾਰਾਂ ਪੂਰਬੀਏ ਤੇਰਾਂ ਚੁੱਲ੍ਹੇ, ਤੇ ਕਿਹੋ ਜਿਹੀਆਂ ਜਿਹੜੀਆਂ ਉਹਨਾਂ ਨੂੰ ਮੁਸੀਬਤਾਂ ਝੱਲਣੀਆਂ ਪੈਂਦੀਆਂ, ਤੁਸੀਂ ਇਹ ਦੇਖੀਆਂ, ਤੁਹਾਡੇ ਵੀ ਚੈਨਲ ਤੋਂ ਕਈ ਵਾਰੀ ਇਹ ਗੱਲਾਂ ਸਾਂਝੀਆਂ ਹੋਈਆਂ, ਲੇਕਿਨ ਸਾਂਝ ਕਿਵੇਂ ਪੈਂਦੀ ਏ?
ਜੀ ਜੀ
ਕਿਉਂਕਿ ਸਾਨੂੰ ਆਪਣੇ ਪੰਜਾਬ ਦਾ ਦਰਦ ਹੈ, ਇਸ ਲਈ ਸਾਂਝ ਪਾਉਂਦੇ ਹੋ।
ਜੀ
ਤੁਸੀਂ ਵੀ ਟਾਈਮ ਕੱਢਿਆ ਤੇ ਮੈਨੂੰ ਕਿਹਾ ਵੀ ਤੁਸੀਂ ਇੱਕ ਦੋ ਵਿਚਾਰ ਜਿਹੜੇ ਨੇ ਆਪਣੇ ਜ਼ਰੂਰ ਦੱਸੋ।
ਜੀ
ਦੇਖੋ, ਮੈਂ ਇੱਕ ਗੱਲ ਕਵਾਂਗਾ, ਜੇ ਇਹ ਗੱਲ ਤੁਸੀਂ ਕਹੀ ਏ ਵੀ ਇੱਥੇ ਗਰੀਬੀ 'ਚ ਜੰਮਦੇ ਹਾਂ, ਗਰੀਬੀ 'ਚ ਮਰਦੇ ਹਾਂ, ਤੇ ਨਹੀਂ, ਕਿਸਮਤ ਬਦਲਦੀ ਹੈ। ਭਾਈ ਸ਼ੀਹਾਂ ਜੀ ਸਨ, ਉਹਨਾਂ ਨੇ ਦੇਖਿਆ ਕਿ ਗੁਰੂ ਸਾਹਿਬ ਇੱਕ ਝੋਪੜੀ ਵਿੱਚ ਗਏ ਤੇ ਉਹਨੇ ਬੜੀ ਆਓ ਭਗਤ ਸੇਵਾ ਕੀਤੀ ਔਰ ਉਹਨੇ ਕਿਹਾ ਵੀ ਗੁਰੂ ਜੀ, ਮੇਰੇ ਕੋਲ ਜ਼ਿਆਦਾ ਕੁਛ ਨਹੀਂ ਤੁਹਾਨੂੰ ਖਵਾਉਣ ਲਈ ਪਿਆਉਣ ਲਈ, ਛੱਤੀ ਪਦਾਰਥ ਨਹੀਂ, ਤੇ ਮੇਰੇ ਕੋਲ ਜੋ ਰੁੱਖੀ ਮਿੱਸੀ ਹੈ ਮੈਂ ਉਹ ਖਵਾਈ ਹੈ। ਤੇ ਗੁਰੂ ਸਾਹਿਬ ਨੇ ਕਿਹਾ, ਸ਼ੁਕਰਾਨਾ ਉਸ ਮਾਲਕ ਦਾ ਜਿਹਨੇ ਮੈਨੂੰ ਇੰਨੀ ਪਿਆਰ ਭਰੀ ਰੋਟੀ ਤੇਰੇ ਤੋਂ ਜਿਹੜੀ ਹੈ ਹਾਸਲ ਕਰਾਈ ਹੈ, ਤੇ ਇਹ ਮੇਰੇ ਨਸੀਬਾਂ 'ਚ ਸੀ। ਤੇ ਗੁਰੂ ਸਾਹਿਬ ਜਾਂਦੇ ਜਾਂਦੇ ਉਹਨੂੰ ਕਹਿ ਗਏ, ਸਮਾਂ ਜਿਹੜਾ ਬਦਲਦਿਆਂ ਦੇਰ ਨਹੀਂ ਲੱਗਦੀ। ਤੇ ਗੁਰੂ ਸਾਹਿਬ ਗਏ ਤੇ ਉਹਦੀ ਝੁੱਗੀ ਢਹਿ ਪਈ। ਜਦੋਂ ਉਹਨੇ ਦੁਬਾਰਾ ਉਸਾਰੀ ਕਰਨੀ ਸ਼ੁਰੂ ਕੀਤੀ ਤੇ ਥੱਲਿਓਂ ਕੁਬੇਰ ਦਾ ਖਜ਼ਾਨਾ ਮਿਲ ਗਿਆ ਉਹਨੂੰ, ਉਹਨੇ ਅੱਛਾ ਘਰ ਬਣਾ ਲਿਆ।
ਜੇ ਅਸੀਂ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਰੱਖਦੇ ਤੇ ਨਿਸ਼ਚੈ ਕਰ ਆਪਣੀ ਜੀਤ ਕਰੋ ਕਿਵੇਂ ਕਰਾਂਗੇ? ਕਿਵੇਂ ਕਰਾਂਗੇ ਆਪਣੀ ਜੀਤ? ਜੇ ਇਹ ਬੱਚੇ ਸਾਡੇ ਨਿਸ਼ਚੈ ਕਰਕੇ ਜਾਂਦੇ ਨੇ ਵਿਦੇਸ਼ਾਂ ਵਿੱਚ, ਤੇ ਮੈਂ ਇਹਨਾਂ ਨੂੰ ਇੱਕ ਇਹ ਗੱਲ ਕਹੂੰਗਾ, ਬੱਚਿਓ, ਪੰਜਾਬ ਦਾ ਸਰਮਾਇਆ ਹੋ ਤੇ ਪੰਜਾਬ ਦੀ ਸ਼ਾਨ ਨੂੰ, ਆਨ ਨੂੰ, ਬਾਨ ਨੂੰ, ਮਾਨ ਨੂੰ ਠੇਸ ਨਾ ਲੱਗਣ ਦਈਓ।
ਕੀ ਵਿਦੇਸ਼ਾਂ 'ਚ ਜਿਹੜੇ ਸੁਪਨੇ ਪੂਰੇ ਕਰਨ ਦੇ ਲਈ ਉਡਾਰੀ ਭਰਦੇ ਆ ਇੱਥੋਂ ਜਿਹੜੇ ਬੱਚੇ ਜਾਂ ਕਿਸੇ ਵੀ ਕੋਨੇ ਵਿੱਚੋਂ ਜਾਣ, ਉਹ ਸੁਪਨੇ ਇਸੇ ਜਿੱਥੇ ਜੰਮਦੇ ਆ ਉੱਥੇ ਪੂਰੇ ਹੋ ਸਕਦੇ ਆ ਅੱਜ ਦੀ ਘੜੀ 'ਚ?
ਮੈਂ ਇੱਥੇ ਪੂਰੇ ਹੁੰਦੇ ਦੇਖੇ ਆ। ਜਿਹੜੇ ਇੱਥੋਂ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਆ, ਕੀ ਉੱਥੇ ਡਰੱਗ ਨਹੀਂ? ਕੀ ਉੱਥੇ ਗੈਂਗ ਵਾਰਸ ਨਹੀਂ? ਜੇ ਇੱਥੇ ਨੇ ਤੇ ਉੱਥੇ ਵੀ ਨੇ। ਇੱਕ ਕਮਲ ਦਾ ਫੁੱਲ ਹੁੰਦਾ, ਉਹਦੇ ਆਸੇ-ਪਾਸੇ ਸਾਰਾ ਪਾਣੀ ਗੰਦਲਾ ਹੁੰਦਾ, ਲੇਕਿਨ ਉਹ ਆਪਣੀ ਸਵੱਛਤਾ ਨੂੰ ਕਾਇਮ ਰੱਖਦਾ, ਆਪਣੀ ਖੂਬਸੂਰਤੀ ਨੂੰ ਕਾਇਮ ਰੱਖਦਾ। ਤੇ ਉਹ ਇਸ ਕਮਲ ਦੇ ਫੁੱਲ ਤੋਂ ਅਸੀਂ ਗੱਲ ਨਹੀਂ ਸਹਿ ਸਕਦੇ। ਅੱਜ ਜੇ ਇਹ ਰੁਝਾਨ ਵਧਿਆ ਸਾਡੇ ਬੱਚਿਆਂ ਦਾ ਵਿਦੇਸ਼ਾਂ ਨੂੰ ਉਡਾਰੀਆਂ ਲਾਉਣ ਦਾ, ਤੇ ਸਰਕਾਰਾਂ ਇਹਨਾਂ ਨੂੰ ਬਲੈਕਮੇਲ ਕਰ ਰਹੀਆਂ ਇਸ ਵੇਲੇ। ਸਾਡੇ ਬੱਚਿਆਂ ਨੂੰ ਫੀਸਾਂ ਵਧਾ ਰਹੀਆਂ, ਰੈਂਟਲ ਵੱਧ ਗਈ ਹੈ, ਪ੍ਰਾਪਰਟੀਆਂ ਦੀ ਕੀਮਤ ਵੱਧ ਗਈ ਹੈ, ਚਾਰ ਗੁਣਾ ਵੱਧ ਗਈ ਹੈ। ਜੇ ਇਹ ਕੀਮਤ ਸਟੇਬਲ ਹੋਣੀ ਹੈ ਤੇ ਅਗਲੇ ਤੀਹ ਸਾਲ ਤੱਕ ਸਟੇਬਲ ਹੋਣ ਲਈ ਮੇਰਾ ਖਿਆਲ ਹੈ ਕਿ ਟਾਈਮ ਲੱਗ ਸਕਦਾ। ਹੋ ਸਕਦਾ ਮੈਂ ਗਲਤ ਹੋਵਾਂ, ਕੋਈ ਮੇਰੇ ਵਿਚਾਰ ਨਾਲ ਸਹਿਮਤ ਹੋਵੇ ਜਾਂ ਨਾ ਹੋਵੇ, ਲੇਕਿਨ ਇਹ ਇੱਕ ਰਿਐਲਿਟੀ ਹੈ। ਜਿਹੜਾ ਘਰ ਇੱਕ ਸੱਠ ਸੱਤਰ ਹਜ਼ਾਰ ਡਾਲਰ ਦਾ ਸੀ, ਇਸ ਵੇਲੇ ਇੱਕ ਮਿਲੀਅਨ ਦਾ ਕਿਵੇਂ ਹੋ ਗਿਆ? ਜੇ ਤੁਸੀਂ ਘਰਾਂ ਦੀ ਜਿਹੜੀ ਹੈ ਕੰਸਟਰਕਸ਼ਨ ਦੇਖੋ, ਲੈਂਡ ਤੁਹਾਡੀ ਨਹੀਂ ਉੱਥੇ, ਪਹਿਲੀ ਗੱਲ ਇੱਕ ਹੈ। ਕੋਈ ਜਿਹੜੀ ਧਰਤੀ ਤੇ ਉਹ ਘਰ ਬਣਿਆ ਹੋਇਆ, ਉਹ ਲੈਂਡ ਤੁਹਾਡੀ ਆਪਣੀ ਨਹੀਂ। ਇੱਥੇ ਤੁਹਾਡੀ ਆਪਣੀ ਲੈਂਡ ਹੈ, ਜਿਹਦੇ ਉੱਤੇ ਤੁਸੀਂ ਝੁੱਗੀ ਝੌਂਪੜੀ, ਘਰ, ਮਹਿਲ ਜੋ ਵੀ ਉਸਾਰਿਆ ਤੁਹਾਡਾ ਆਪਣਾ ਹੈ, ਤੁਹਾਡੇ ਨਾਂ ਤੇ ਹੈ। ਉੱਥੇ ਸਿਰਫ ਘਰ ਹੀ ਤੁਹਾਡੇ ਨਾਂ ਤੇ ਹੈ, ਜ਼ਮੀਨ ਕੋਈ ਨਹੀਂ, ਉਹ ਲੀਜ਼ ਤੇ ਹੈ। ਸਾਰੇ ਦੇਸ਼ਾਂ ਦੇ ਵਿੱਚ ਵੱਖਰੇ ਵੱਖਰੇ ਰਜੂ ਤੇ ਰੁਝਾਨ ਨੇ ਇਸ ਤਰ੍ਹਾਂ ਦੇ। ਤੇ ਉਹ ਜਿਹੜਾ ਲੱਕੜਾਂ ਦਾ ਬਣਿਆ ਘਰ ਹੈ, ਉਹਦੇ ਤੁਸੀਂ ਮਿਲੀਅਨ ਡਾਲਰ ਦੇ ਰਹੇ ਹੋ ਕਮਾ ਕੇ, ਤੇ ਕਿਹੜੇ ਖਾਤੇ ਪਾ ਰਹੇ ਹੋ ਆਪਣੀ ਕਮਾਈ ਨੂੰ? ਕਦੀ ਇਸ ਨੇ ਵਿਚਾਰ ਨਹੀਂ ਕੀਤੀ। ਅੱਜ ਇਹ ਰੁਜੂ ਤੇ ਰੁਝਾਨ ਪੰਜਾਬ ਦੇ ਵਿੱਚ ਜਿਹੜੇ ਬਿਲਡਰ ਨੇ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਜਦੋਂ ਉਹ ਮਲਟੀ ਸਟੋਰੀ ਫਲੈਟ ਬਣਾਉਂਦੇ ਨੇ, ਸਿਰਫ ਫਲੈਟ ਦੀ ਰਜਿਸਟਰੀ ਹੋਈ ਤੁਹਾਡੇ ਨਾਂ ਤੇ ਹੁੰਦੀ ਹੈ। ਜਿਹੜੀ ਲੈਂਡ ਹੈ ਜਿਹਦੇ ਉੱਤੇ ਦੋ ਏਕੜ, ਤਿੰਨ ਏਕੜ, ਚਾਰ ਏਕੜ, ਜਿਹਦੇ ਉੱਤੇ ਵੀ ਸੁਸਾਇਟੀ ਬਣੀ ਹੈ ਜਾਂ ਹਾਊਸਿੰਗ ਕਲੋਨੀ ਬਣੀ ਹੈ ਜਾਂ ਮਲਟੀ ਸਟੋਰੀ ਫਲੈਟ ਬਣੇ ਨੇ, ਉਹ ਹਮੇਸ਼ਾ ਤੇ ਹਮੇਸ਼ਾ ਬਿਲਡਰ ਦੇ ਨਾਂ ਤੇ ਰਹਿੰਦੀ ਹੈ। ਕਿਸੇ ਨੂੰ ਸ਼ੇਅਰ ਨਹੀਂ ਮਿਲਿਆ। ਤੇ ਦੇਖਣ ਵਾਲੇ ਸਾਡੇ ਲੋਕ ਇੱਥੋਂ ਫਟਾਫਟ ਉਹ ਦੋ ਕਰੋੜ ਰੁਪਏ ਦਾ ਫਲੈਟ ਲੈ ਲਿਆ ਉੱਥੇ ਫਲੈਟ ਲੈ ਕੇ ਫਲੈਟ ਹੋ ਜਾਂਦੇ ਨੇ।
ਜੀ,
ਕਿਵੇਂ ਹੋ ਜਾਂਦੇ ਨੇ ਸਾਰੀ ਦੁਨੀਆ ਨੂੰ ਨਹੀਂ ਪਤਾ। ਜੇ ਇਹ ਵੀਡੀਓ ਕਿਸੇ ਸੱਜਣ ਮਿੱਤਰ ਨੇ ਸੁਣ ਲਈ ਤੇ ਆਪਣੇ ਬਿਲਡਰ ਨੂੰ, ਆਪਣੀ ਸੁਸਾਇਟੀ ਵਾਲੇ ਨੂੰ ਜ਼ਰੂਰ ਜ਼ਰੂਰ ਸਵਾਲ ਕਰਨ ਕਿ ਚਾਰ ਏਕੜ ਦਾ ਜਿਹੜਾ ਪਲਾਟ ਹੈ, ਜਿਹਦੇ ਵਿੱਚ ਐਨੇ ਹਾਊਸਿੰਗ ਯੂਨਿਟ ਨੇ, ਉਹਦੇ ਵਿੱਚ ਜ਼ਮੀਨ ਦੀ ਸ਼ੇਅਰ ਹੋਲਡਿੰਗ ਉਹਨਾਂ ਨੂੰ ਲਿਖ ਕੇ ਦਿੱਤੀ ਹੈ ਉਹਨਾਂ ਨੇ ਜਾਂ ਨਹੀਂ ਦਿੱਤੀ? ਕੌਣ ਕਰੇਗਾ ਇਹਦੇ ਉੱਤੇ ਗੱਲ? ਕਿਸੇ ਨੇ ਨਹੀਂ ਕਰਨੀ। ਕਿਉਂ? ਕਿਉਂਕਿ ਅੱਖਾਂ ਉੱਤੇ ਪੱਟੀ ਬੱਝੀ ਹੋਈ ਹੈ। ਦੋ ਕਰੋੜ ਦੀ ਮੇਰੀ ਜਿਹੜੀ ਹੈ ਇਹ ਫਲੈਟ ਆ ਗਈ ਮੇਰੇ ਕੋਲ।
ਇੱਕ ਲੋਕਾਂ ਨੂੰ ਵੀ ਭੁਲੇਖਾ ਹੁੰਦਾ ਹੈ ਕਿ ਅਸੀਂ ਕਮਾਈ ਜਿਹੜੀ ਇੱਥੇ ਕੀਤੀ ਤੇ ਉਹਦਾ ਬਹੁਤ ਘੱਟ ਸਾਨੂੰ ਭੁਗਤਾਨ ਹੁੰਦਾ ਹੈ, ਜਦੋਂ ਅਸੀਂ ਵਿਦੇਸ਼ 'ਚ ਕਰਦੇ ਹਾਂ ਉਹਦਾ ਭੁਗਤਾਨ ਉਹ ਵੱਧ ਕਰਦੇ ਆ। ਕੀ ਇਹਦੇ ਨਾਲ ਇੱਕ ਗੱਲ ਇਹ ਸਾਫ਼ ਮੰਨੀਏ ਕਿ ਉੱਥੋਂ ਦੀ ਸਰਕਾਰ ਮਿਹਨਤ ਕਰਨ ਵਾਲਿਆਂ ਦੇ ਹੱਕ ਨਹੀਂ ਮਾਰਦੀ, ਜਾਂ ਉੱਥੇ ਵੀ ਹੱਕ ਮਾਰੇ ਜਾਂਦੇ ਲੋਕਾਂ ਦੇ?
ਉੱਥੇ ਵੀ ਹੱਕ ਮਾਰੇ ਜਾਂਦੇ ਆ।
ਉਹ ਕਿਸ ਤਰ੍ਹਾਂ?
ਉਹ ਇਸ ਤਰ੍ਹਾਂ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਵੀ ਕੋਈ ਚੀਜ਼ ਡਿਫੈਕਟਿਵ ਹੁੰਦੀ ਹੈ ਇੱਥੇ, ਤੁਹਾਡੇ ਵਰਗੇ ਜਿਹੜੇ ਸੂਝਵਾਨ ਸੱਜਣ ਨੇ, ਜਿਹੜੇ ਮੀਡੀਏ ਤੇ ਗੱਲ ਕਰਦੇ ਨੇ, ਸਾਰਾ ਕੁਝ ਹੈ, ਇੱਕਦਮ ਛਾਇਆ ਹੋ ਜਾਂਦੀ ਹੈ ਬਈ ਉਸ ਜਗ੍ਹਾ ਦੇ ਉੱਤੇ ਅਡਲਟਰੇਟਿਡ ਫੂਡ ਵਿਕ ਗਿਆ।
ਜੀ।
ਉੱਥੇ ਅਜਿਹੀ ਗੱਲ ਨਹੀਂ ਆਉਂਦੀ, ਕਿਉਂਕਿ ਹਰ ਖਬਰ ਜਿਹੜੀ ਹੈ ਸੈਂਸਰ ਹੋ ਕੇ ਨਿਕਲਦੀ ਹੈ। ਇਹ ਪਹਿਲਾ ਫਰਕ। ਤੇ ਵਿਦੇਸ਼ ਦੀ ਧਰਤੀ ਦੇ ਸੁਪਨੇ ਜਿਹੜੇ ਸੰਜੋਏ ਹੁੰਦੇ ਆ, ਉਹ ਹੋਰ ਵੀ ਉੱਤੇ ਵੱਧ ਜਾਂਦੇ ਆ ਆਕਾਸ਼ ਨੂੰ, ਵੀ ਉੱਥੇ ਤਾਂ ਇਦਾਂ ਦਾ ਕੋਈ ਕੰਮ ਨਹੀਂ, ਉੱਥੇ ਪਿਉਰਿਟੀ ਬੜੀ ਹੈ। ਜਦੋਂ ਇਹ ਚੀਜ਼ ਦਿਮਾਗ ਵਿੱਚ ਆ ਜਾਵੇ, ਉੱਥੋਂ ਦੀ ਸਰਕਾਰ ਨੂੰ ਪਤਾ ਹੈ ਵੀ ਇਹ ਜਿਹੜੇ ਨੇ ਸੱਜਣ ਮਿੱਤਰ ਤੁਰੇ ਆਉਂਦੇ ਨੇ। ਦੇਖੋ, ਮੈਨੂੰ ਪੜ੍ਹਾਈ ਦੇ ਵਿਸ਼ੇ ਦੇ ਉੱਤੇ ਜੇ ਆਪਾਂ ਗੱਲ ਕਰ ਲਈਏ, ਜਿਹੜੇ ਸਾਡੇ ਛੋਟੇ ਬੱਚੇ ਜਾ ਰਹੇ ਨੇ, ਭੈਣ ਭਰਾਵਾਂ ਜਾ ਰਹੇ ਨੇ, ਧੀਆਂ ਪੁੱਤ ਜਾ ਰਹੇ ਨੇ, ਉਹਨਾਂ ਨੇ education ਬੇਸ ਤੇ, ਸਟੱਡੀ ਬੇਸ ਤੇ ਵੀਜ਼ਾ ਲੈ ਲਿਆ। ਸਪਾਊਸ ਵੀਜ਼ਾ ਨਾਲ ਮਿਲ ਜਾਂਦਾ ਆਸਟ੍ਰੇਲੀਆ ਦਾ। ਤੇ ਸਪਾਊਸ ਕੀ ਕਰ ਰਿਹਾ ਉੱਥੇ? ਘਰਵਾਲੀ ਨੇ ਸਟੱਡੀ ਵੀਜ਼ਾ ਲੈ ਲਿਆ ਤੇ ਸਪਾਊਸ ਨੇ ਸਪਾਊਸ ਵੀਜ਼ਾ ਲੈ ਲਿਆ, ਤੇ ਹਸਬੈਂਡ ਉੱਥੇ ਡਰਾਈਵਿੰਗ ਕਰ ਰਿਹਾ। ਡਰਾਈਵਿੰਗ ਵਿੱਚ ਪੈਸਾ ਬੜਾ, ਭਾਵੇਂ ਉਹ ਕਾਰ ਦੀ ਹੈ ਤੇ ਭਾਵੇਂ ਉਹ ਟਰੱਕ ਦੀ ਹੈ ਤੇ ਭਾਵੇਂ ਉਹ ਕਿਸੇ ਚੀਜ਼ ਦੀ ਹੈ। ਦੂਜੀ ਚੀਜ਼ ਇਹ ਹੈ, ਜੇ ਉਹ ਲਿੰਕ ਜਿਹੜਾ ਪਬਲਿਕ ਲਿੰਕ ਹੈ, ਪਬਲਿਕ ਟਰਾਂਸਪੋਰਟ ਹੈ, ਤੇ ਉਹਦੇ ਵਿੱਚ ਗਵਰਨਮੈਂਟ ਦੀ ਤਨਖਾਹ ਹੈ, ਸੈਲਰੀ ਹੈ। ਹੁਣ ਇੱਕ ਚੀਜ਼ ਦੇਖੋ ਤੁਸੀਂ, ਉਹ ਸੈਲਰੀ ਤੋਂ ਇਲਾਵਾ ਉੱਥੋਂ ਦੀਆਂ ਸਰਕਾਰਾਂ ਆਪਣੇ ਹਰ ਸੀਨੀਅਰ ਸਿਟੀਜ਼ਨ ਨੂੰ ਪੈਨਸ਼ਨ ਦਿੰਦੀਆਂ। ਇੱਥੇ ਸਾਡੇ ਭਾਰਤ ਵਿੱਚ ਨਹੀਂ ਮਿਲਦੀ। ਸਾਡੇ ਭਾਰਤ ਦਾ ਜਿਹੜਾ ਇੱਕ ਵੱਖਰਾ ਵਿਖਰਿਆਉਣ ਵਾਲਾ ਜਿਹੜਾ ਫੀਚਰ ਹੈ, ਉਹ ਇਹ ਹੈ, ਜਿਹੜੀ ਤੁਹਾਡੇ ਕੋਲ ਜੱਦੀ ਪੁਸ਼ਤੀ ਜਾਇਦਾਦ ਆ ਗਈ, ਜੱਦੀ ਪੁਸ਼ਤੀ ਜਾਇਦਾਦ ਆ ਗਈ, ਉਹ ਤੁਹਾਡੀ ਹੋਈ ਹੈ, ਟਰਾਂਸਫਰ ਹੁੰਦੀ ਜਾਏਗੀ ਤੁਹਾਡੇ ਨਾਂ ਤੇ After death.
ਜੀ।
ਇਹ ਗੱਲ ਵੀ ਇੱਕ ਬੜੀ ਵੱਡੀ ਹੈ, ਲੇਕਿਨ ਜੇ ਇਹਨੂੰ ਕਰਾਂਗੇ ਤੇ ਇੱਕ ਨਵਾਂ ਚੈਪਟਰ ਖੁੱਲੇਗਾ। ਹੁਣ ਉਹ ਤੁਹਾਡੀ ਇਨਹੈਰੀਟੈਂਸ ਜਿਹੜੀ ਹੈ, ਉਹ ਟੋਟਲੀ ਜਿਹੜੀ ਹੈ ਕਿਸ਼ਤਾਂ ਤੋਂ ਮੁਕਤ ਹੈ।
ਜੀ।
ਜੇ ਉਹ ਕਿਸ਼ਤਾਂ ਤੋਂ ਮੁਕਤ ਹੈ ਤੇ ਉੱਥੇ ਸਾਰੀ ਉਮਰ ਕਿਸ਼ਤਾਂ ਦਿਓਗੇ ਤੁਸੀਂ, ਤੀਹ ਸਾਲ ਦਾ ਮੌਰਗੇਜ, ਕਾਰ ਵੀ ਤੁਹਾਡੀ ਮੌਰਗੇਜ ਤੇ, ਸਕੂਟਰ, ਫਰਿੱਜ, ਕੋਈ ਸਕੂਟਰ ਤੇ ਹੁੰਦਾ ਹੀ ਨਹੀਂ ਉੱਥੇ, ਮੋਟਰਸਾਈਕਲ ਜਿਹੜਾ ਉਹ ਵੀ ਕਿਸ਼ਤਾਂ ਤੇ, ਜਿਹੜੀ ਵੀ ਚੀਜ਼ ਬਣਾਉਣੀ ਹੈ ਤੁਸੀਂ ਕਿਸ਼ਤਾਂ ਤੇ।
ਜੀ।
ਜੇ ਕਿਸ਼ਤਾਂ ਤੇ ਹੀ ਬਣਾਉਣੀ ਹੈ, ਸਾਰੀ ਉਮਰ ਕਿਸ਼ਤਾਂ ਹੀ ਕਮਾ ਕੇ ਦੇਈ ਜਾਣੀਆਂ ਉੱਥੋਂ ਦੀ ਸਰਕਾਰ ਨੂੰ, ਤੇ ਉਹ ਉਹ ਤੇ ਕਹਿਣਗੇ ਜੀ ਆਇਆਂ ਨੂੰ ਆਓ, ਕਿਉਂ ਨਹੀਂ ਕਹਿਣਗੇ? ਲੇਕਿਨ ਜਿਹੜੇ ਇੱਥੋਂ ਪੜ੍ਹਨ ਵਾਲੇ ਬੱਚੇ ਗਏ ਨੇ, ਜਿਹੜੀ ਉਹਨਾਂ ਨੇ ਉੱਥੇ ਸਟੱਡੀ ਕੀਤੀ ਹੈ, ਚੁਣ ਕੇ ਗਏ ਨੇ, ਉਹਦੇ ਵਿੱਚ ਉਹਨਾਂ ਦਾ ਇੰਟਰਨੈਸ਼ਨਲ ਸਟੇਟਸ ਕੀ ਹੈ, ਅੱਜ ਤੱਕ ਕਿਸੇ ਨੇ ਇਹਦੇ ਤੇ ਜ਼ਿਕਰ ਨਹੀਂ ਕੀਤਾ। ਕਿਉਂ ਨਹੀਂ ਜ਼ਿਕਰ ਕੀਤਾ? ਸਟੱਡੀ ਬੇਸ ਤੇ ਉਹਨਾਂ ਨੂੰ ਵੀ ਪਤਾ ਵੀ ਇਹ ਆਏ ਨੇ, ਪੈਸੇ ਦਿਓ। ਛੱਬੀ ਬਿਲੀਅਨ ਡਾਲਰ, ਜੇ ਮੈਂ ਭੁੱਲਦਾ ਨਹੀਂ, ਤੇ ਕੈਨੇਡਾ ਨੂੰ ਵਿਦੇਸ਼ੀ ਬੱਚਿਆਂ ਤੋਂ ਕਮਾਈ ਹੈ, ਜਿਹੜਾ ਉਹਨਾਂ ਦਾ ਡਿਫੈਂਸ ਦਾ ਅੱਧਾ ਜਿਹੜਾ ਬਜਟ ਹੈ ਇੱਥੋਂ ਹੀ ਪੂਰਾ ਹੋ ਜਾਂਦਾ, ਇੱਥੋਂ ਹੀ ਪੂਰਾ ਹੋ ਜਾਂਦਾ। ਤੇ ਜੇ ਇੱਥੋਂ ਇਹ ਬਜਟ ਪੂਰਾ ਕਰਦੇ ਨੇ ਉਹ, ਤੇ ਕਿਉਂ ਆਪਣੀਆਂ ਫੀਸਾਂ ਨਹੀਂ ਵਧਾਉਣਗੇ ਉਹ? ਕਿਉਂ ਆਪਣੇ ਦੇਸ਼ ਦੀ ਇਕਨੋਮੀ ਨੂੰ ਨਹੀਂ ਵਧਾਉਣਗੇ? ਸਾਡੇ ਦੇਸ਼ ਦੀ ਸਰਕਾਰ ਜਿਹੜੀ ਇਸ ਫਰੰਟ ਤੇ ਪੂਰੀ ਤਰ੍ਹਾਂ ਨਾਕਾਮਯਾਬ ਹੈ, ਕਿਉਂਕਿ ਸਾਡਾ ਜਿਹੜਾ ਪੈਸਾ ਇੱਥੋਂ ਖੂਨ ਪਸੀਨੇ ਦੀ ਪਿਤਾ ਪੁਰਖੀ ਕਮਾਈ ਜਿਹੜੀ ਹੈ ਡਾਲਰਾਂ ਵਿੱਚ ਕਨਵਰਟ ਹੋ ਕੇ ਉੱਧਰ ਜਾ ਰਹੀ ਹੈ, ਉਸ ਨੂੰ ਸਾਡੀ ਸਰਕਾਰ ਨਹੀਂ ਥੰਮਣ ਪਾ ਸਕੀ, ਥੰਮ ਨਹੀਂ ਸਕੀ, ਜਿਸ ਵਜ੍ਹਾ ਕਰਕੇ ਇਹ ਨਾਕਾਮੀ ਜਿਹੜੀ ਹੈ ਬੱਚਿਆਂ ਦੇ ਲਾਲਸਾ ਦੇ ਵਿੱਚ ਝਲਕਦੀ ਹੈ ਵੀ ਅਸੀਂ ਵਿਦੇਸ਼ ਦੀ ਧਰਤੀ ਤੇ ਪੈਰ ਰੱਖਣਾ।
ਤੇ ਸਾਡੇ ਜਿਹੜੇ ਇੱਥੋਂ ਦੇ ਲੀਡਰ, ਇੱਕ ਆਖਰੀ ਸਵਾਲ ਹੀ ਹੈ, ਸੁਪਨਾ ਦੇਖੀ ਬੈਠੇ ਆ ਕਿ ਵਿਦੇਸ਼ਾਂ ਵਾਲੇ ਤਾਂ ਇੱਧਰ ਆਇਆ ਕਰਨਗੇ ਰੁਜ਼ਗਾਰ ਦੀ ਖਾਤਰ, ਕੰਮ ਦੀ ਖਾਤਰ, ਉਹ ਦਿਨ ਕਦੋਂ ਪੂਰਾ ਹੋ ਸਕਦਾ ਤੁਹਾਡੇ ਹਿਸਾਬ ਨਾਲ? ਤੁਹਾਡਾ ਤਜਰਬਾ ਕੀ ਕਹਿੰਦਾ?
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਾਨਕਸ਼ਾਹੀ ਸਿੱਕਾ ਚੱਲਦਾ ਸੀ, ਉਹਨਾਂ ਨੇ ਆਪਣੇ ਨਾਂ ਦਾ ਸਿੱਕਾ ਨਹੀਂ ਚਲਾਇਆ। ਯਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਸਿੱਕੇ ਉੱਤੇ ਲਿਖਿਆ ਹੋਇਆ ਸੀ, ਔਰ ਪੰਜਾਬ ਦਾ ਵਿਸ਼ਾਲ ਰਾਜ ਜਿਹਦੇ ਉੱਤੇ ਉਹਨਾਂ ਨੇ ਪੰਜਾਹ ਸਾਲ, ਅੱਧੀ ਸਦੀ ਤੱਕ ਰਾਜ ਕੀਤਾ, ਉਸ ਦਾ ਜਿਹੜਾ ਸਿੱਕਾ ਸੀ ਉਹ ਇੰਨਾ ਪ੍ਰਬਲ ਸੀ ਕਿ ਉਸ ਇੱਕ ਰੁਪਏ ਦੇ ਵਿੱਚ ਇੰਗਲੈਂਡ ਦੇ ਤੇਰਾਂ ਪਾਉਂਡ ਆ ਜਾਂਦੇ ਸੀ। ਕੀ ਸਾਡੀ ਸਰਕਾਰ ਵਿੱਚ ਇਹ ਜ਼ਰੂਰਤ ਹੈਗੀ ਹੈ? ਜੇ ਉਸ ਵੇਲੇ ਇਹ ਗੱਲ ਹੋ ਸਕਦੀ ਸੀ ਅਠਾਰਾਂ ਸੌ ਤੋਂ ਲੱਗ ਕੇ ਅਠਾਰਾਂ ਸੌ ਚਾਲੀ ਜਾਂ ਉਣੰਜਾ ਤੱਕ, ਤੇ ਅੱਜ ਕੀ ਬਈ ਖਾਸ ਗੱਲ ਹੋ ਗਈ ਹੈ ਜਿਹੜੀ ਸਾਡੀ ਇਕਨੋਮੀ ਜਿਹੜੀ ਉਹਨੂੰ ਢਾਹ ਲੱਗ ਗਈ ਹੈ? ਇਹ ਖਾਲਸਾ ਰਾਜ ਦੀ ਵਿਸ਼ੇਸ਼ਤਾ ਸੀ ਜਿਹਦੇ ਤੋਂ ਕੀ ਅੱਜ ਸਾਡੀ ਸਰਕਾਰ ਡਰਦੀ ਹੈ? ਸਾਡੀ ਇਕਨੋਮੀ ਨੂੰ ਕਿਉਂ ਮਜ਼ਬੂਤ ਨਹੀਂ ਬਣਾਉਂਦੇ? ਔਰ ਜਿਹੜੇ ਜੁਮਲੇ ਛੱਡਦੇ ਨੇ, ਡਾਲਰ ਮਜ਼ਬੂਤ ਹੁਆ ਹੈ, ਹਮਾਰਾ ਸਿੱਕਾ ਕਮਜ਼ੋਰ ਨਹੀਂ ਹੁਆ।
ਇਹ ਸਾਡੀ ਫਾਈਨਾਂਸ ਮਿਨਿਸਟਰ ਕਹਿ ਰਹੀ ਹੈ। ਤੇ ਫਿਰ ਕੀ ਹੈ? ਤੁਸੀਂ ਇਹ ਦੇਖੋ, ਅਮਰੀਕਾ, ਕੈਨੇਡਾ ਦੇ ਜ਼ਿਆਦਾ ਨਹੀਂ ਮੈਂ ਗੱਲ ਕਰਦਾ, ਉੱਥੇ ਇੱਕ ਸੈਂਟ, ਛੋਟਾ ਜਿਹਾ ਸੈਂਟ ਹੁੰਦਾ ਇੱਕ ਸੈਂਟ, ਉਹ ਵੀ ਚੱਲਦਾ ਅੱਜ ਦੀ ਡੇਟ ਜਦੋਂ ਦਾ ਉਹ ਚੱਲਦਾ।
ਜੀ,
ਸਾਡੀ ਜਿਹੜੀ ਸਰਕਾਰ ਹੈ ਉਹ ਇੱਕ ਪੈਸਾ, ਦੋ ਪੈਸੇ, ਤਿੰਨ ਪੈਸੇ, ਪੰਜ ਪੈਸੇ, ਦਸ ਪੈਸੇ, ਵੀਹ ਪੈਸੇ, ਪੱਚੀ ਪੈਸੇ, ਪੰਜਾਹ ਪੈਸੇ, ਇਹ ਕਰੰਸੀ ਨੂੰ ਹੀ ਖਤਮ ਕਰਕੇ ਬਹਿ ਗਈ ਹੈ। ਇਹ ਸਾਡੀ ਆਰਥਿਕਤਾ ਦੇ ਉੱਤੇ ਬੜਾ ਵੱਡਾ ਸਵਾਲ ਹੈ।
ਹੂੰ
ਜੇ ਤੁਹਾਡੇ ਕੋਲ ਇਹ ਸਿੱਕੇ ਅੱਜ ਹੁੰਦੇ ਤੇ ਤੁਹਾਡੀ ਆਰਥਿਕਤਾ ਮਜ਼ਬੂਤ ਸੀ। ਜਦੋਂ ਮੋਦੀ ਸਾਹਿਬ ਨੇ ਡੀਮੋਨੋਟਾਈਜੇਸ਼ਨ ਕੀਤੀ ਹੈ, ਪਹਿਲੇ ਕਰੰਸੀ ਦੇ ਵਿੱਚ ਸੱਜੇ ਹੱਥ ਤੇ ਗਾਂਧੀ ਜੀ ਦਾ ਉਹ ਹੁੰਦਾ ਸੀਗਾ
ਜੀ ਤਸਵੀਰ ਜੀ
ਵਾਟਰ ਦੇ ਨਾਲ ਜਿਹੜਾ ਬਣਿਆ ਹੁੰਦਾ ਸੀਗਾ, ਤਸਵੀਰ ਹੁੰਦੀ ਸੀ। ਹੁਣ ਖੱਬੇ ਪਾਸੇ ਹੁੰਦੀ ਹੈ। ਮਤਲਬ ਇਸ ਦਾ ਇਹ ਸੀ ਵੀ ਸਾਰੇ ਕੰਮ ਪੁੱਠੇ ਹੋਣੇ ਜੇ ਤੇ ਤੁਸੀਂ ਸੁਧਰ ਜਾਓ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਕੁਝ ਗੱਲਾਂ, ਕੁਝ ਵਿਚਾਰ ਸਾਂਝੇ ਕੀਤੇ ਨੇ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਪਰ ਅਸੀਂ ਕੁਝ ਗੱਲਾਂ ਉਸ ਪ੍ਰਸੰਗ 'ਚ ਕਰਨ ਦੀ ਕੋਸ਼ਿਸ਼ ਕੀਤੀਆਂ ਕਿ ਜਿਹੜੇ ਨੌਜਵਾਨ ਇੱਥੋਂ ਗਏ ਨੇ ਕੂਚ ਕਰਕੇ ਵਿਦੇਸ਼ਾਂ ਨੂੰ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਸਾਹਮਣੇ ਆ ਰਹੀਆਂ ਨੇ, ਫੀਸਾਂ 'ਚ ਵਾਧੇ ਹੋ ਰਹੇ ਨੇ, ਭਾਰ ਕਿਸ ਦੇ ਉੱਤੇ ਪੈ ਰਿਹਾ। ਪਰ ਸਰਕਾਰਾਂ ਨੂੰ ਚਾਹੇ ਉੱਥੋਂ ਦੀਆਂ ਚਾਹੇ ਇੱਥੋਂ ਦੀਆਂ, ਕਿਹੜੀ ਰਣਨੀਤੀ ਤੇ ਚੱਲਣਾ ਚਾਹੀਦਾ ਜਿਸ ਦੇ ਨਾਲ ਲੋਕਾਂ ਦੀ ਲੁੱਟ ਨਾ ਹੋਵੇ, ਉਹਨਾਂ ਦੇ ਹੱਕ ਨਾ ਖੋਏ ਜਾਣ ਤੇ ਉਹ ਆਪਣੀ ਸੁਪਨੇ ਪੂਰੇ ਕਰਨ, ਜਿੱਥੇ ਵੀ ਉਹ ਸੁਪਨਾ ਲੈਣ ਉੱਥੇ ਹੀ ਪੂਰਾ ਕਰ ਸਕਣ। ਇਸ ਤਰ੍ਹਾਂ ਦਾ ਮਾਹੌਲ ਪੈਦਾ ਹੋਣਾ ਚਾਹੀਦਾ, ਤਾਂ ਹੀ ਸਾਰਾ ਕੁਝ ਸੁਖਾਲੇ ਢੰਗ ਨਾਲ ਵਾਪਰ ਸਕਦਾ, ਹੋ ਸਕਦਾ। ਅੱਜ ਦੀ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.